ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sky News Punjab ਤੇ ਮੈਂ ਹਾਂ ਤੁਹਾਡੇ ਨਾਲ ਸੁਨੀਲ ਗੋਗਨਾ। ਤੁਸੀਂ ਦੇਖਿਆ ਕਿ ਮ- ਮੋਦੀ ਸਰਕਾਰ ਨੇ ਜਿਹੜੇ ਕਿ ਨਵੇਂ ਕਾਨੂੰਨ ਪਾਸ ਕੀਤੇ ਨੇ ਕਿ ਜਿਹੜੇ ਕਿ ਟਰੱਕ ਡਰਾਈਵਰ ਨੇ, ਉਹ ਟਰੱਕਾਂ ਵਾਲਿਆਂ ਨੇ ਹੜਤਾਲ ਕਰ ਉਹਨਾਂ ਨੇ ਇਹ ਡਰਾਈਵਰਾਂ ਨੇ ਅ, ਅ, ਮੋਦੀ ਸਾਹਿਬ ਨੇ ਕਾਨੂੰਨ ਇੱਕ ਪਾਸ ਕੀਤਾ ਵਾ ਕਿ ਜਿਹੜੇ ਡਰਾਈਵਰ ਜਦੋਂ ਗੱਡੀ ਕੋਈ ਵੱਜਦੀ ਆ ਜਾਂ ਕੋਈ ਮੌਕੇ ਤੇ ਇਹ ਮਰ ਜਾਂਦਾ, ਉਹਨੂੰ ਦਸ ਸਾਲ ਦੀ ਸਜ਼ਾ ਔਰ ਸੱਤ ਲੱਖ ਰੁਪਇਆ ਜੁਰਮਾਨਾ ਹੁੰਦਾ, ਜੋ ਕਿ ਵੱਡੇ ਟਰਾਂਸਪੋਰਟਰਾਂ ਨੇ ਜਿਹੜਾ ਕਿ ਰੋਡ ਜਾਮ ਕਰ ਦਿੱਤੇ ਨੇ ਔਰ ਹੜਤਾਲਾਂ ਇਹ ਕਰ ਦਿੱਤੀਆਂ ਗਈਆਂ ਨੇ, ਜੋ ਕਿ ਪੈਟਰੋਲ ਪੈਟਰੋਲ ਪੰਪਾਂ ਦੇ ਉੱਪਰ ਲੰਬੀਆਂ ਲੰਬੀਆਂ ਕਤਾਰਾਂ ਦੇ ਵਿੱਚ ਲਾਈਨਾਂ ਅ, ਲੱਗ ਚੁੱਕੀਆਂ ਨੇ ਕਿ ਜਨਤਾ ਦੇ ਵਿੱਚ ਹਫੜਾ ਦਫੜੀ ਮੱਚ ਗਈ ਆ ਕਿ ਪਤਾ ਨਹੀਂ ਕੀ ਹੋਣਾ, ਕਿੰਨੇ ਦਿਨ ਇਹ ਹੜਤਾਲ ਚੱਲਣੀ ਆ, ਤੇਲ ਲੱਭਣਾ ਕਿ ਨਹੀਂ ਲੱਭਣਾ। ਅਸੀਂ ਤੁਹਾਨੂੰ ਕਪੂਰਥਲਾ ਤੋਂ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ। ਸੋ ਦੇਖੋ, ਇਹ ਸਾਡੇ ਨਾਲ ਜਿਹੜੇ ਕਿ ਅ, ਲੋਕ ਜੁੜ ਚੁੱਕੇ ਨੇ, ਅਸੀਂ ਗੱਲ ਗੱਲਬਾਤ ਕਰਨੀ ਇਹ ਚਾਹਾਂਗੇ। ਸਾਡੇ ਨਾਲ ਜਿਹੜੇ ਕਿ ਹੋਰ ਵੀ ਸਾਡੇ ਇਹ ਸੱਜਣ ਮੌਜੂਦ ਨੇ। ਸਿੱਧੀਆਂ ਤਸਵੀਰਾਂ ਤੁਹਾਨੂੰ ਇਹ ਪੰਪ ਤੋਂ ਦਿਖਾ ਰਹੇ ਹਾਂ। ਦੇਖੋ ਕਿੰਨੀਆਂ ਅ, ਲੰਬੀਆਂ ਲਾਈਨਾਂ ਨੇ, ਲੋਕਾਂ 'ਚ ਹਫੜਾ ਦਫੜੀ ਮੱਚ ਚੁੱਕੀ ਆ ਕਿ ਖਰੇ ਕੁਛ ਹੋ ਨਾ ਜਾਵੇ, ਸਾਨੂੰ ਤੇਲ ਮਿਲਣਾ ਕਿ ਇਹ ਨਹੀਂ ਮਿਲਣਾ। ਅਸੀਂ ਇਹ ਜਿਹੜਾ ਕਿ ਲੋਕਾਂ ਨਾਲ ਇਹ ਗੱਲਬਾਤ ਕਰਨੀ ਵੀ ਇਹ ਚਾਹਾਂਗੇ। ਸਾਡੇ ਨਾਲ ਜਿਹੜੇ ਕਿ ਸੱਜਣ ਮੇਰੇ ਇਹ ਜੁੜ ਚੁੱਕੇ ਨੇ। ਸਰ, ਕੀ ਕਹਿਣਾ ਚਾਹਾਂਗੇ, ਜਿੱਦਾਂ ਕਿ ਪੂਰੀ ਜਨਤਾ ਦੇ ਵਿੱਚ ਹਫੜਾ ਦਫੜੀ ਮੱਚ ਚੁੱਕੀ, ਖਰੇ ਤੇਲ ਮਿਲਣਾ ਕਿ ਨਹੀਂ ਮਿਲਣਾ, ਇੱਕ ਕਾਨੂੰਨ ਪਾਸ ਕੀਤਾ ਸਰਕਾਰ ਨੇ?
ਇਸ ਬਾਰੇ
ਸੋ ਨਹੀਂ ਪਤਾ।
ਇੱਕ ਮਿੰਟ।
ਸੋ ਸਾਡੇ ਨਾਲ ਇਹ ਸਰ ਕੀ ਕਹਿਣਾ ਚਾਹੋਗੇ, ਜਿਹੜਾ ਕਾਨੂੰਨ ਪਾਸ ਕੀਤਾ ਵਾ ਸਰਕਾਰ ਨੇ, ਇਹ ਕੀ ਕਹੋਗੇ?
ਜਿਹੜਾ ਮੋਦੀ ਸਰਕਾਰ ਨੇ ਕਾਨੂੰਨ ਪਾਸ ਕੀਤਾ, ਕਾਨੂੰਨ ਤਾਂ ਸਾਰਿਆਂ ਲਈ ਇੱਕ ਹੋਣਾ ਚਾਹੀਦਾ ਵਾ। ਕਾਨੂੰਨ ਤਾਂ ਬਹੁਤ ਵਧੀਆ ਵਾ, ਲੇਕਿਨ ਸਾਰਿਆਂ ਵਾਸਤੇ ਇੱਕ ਹੋਣਾ ਚਾਹੀਦਾ। ਸਿਰਫ ਡਰਾਈਵਰਾਂ ਨੂੰ ਨਾ ਮਾਰ ਮਾਰੀ ਜਾਵੇ, ਆਮ ਜਨਤਾ ਦੇ ਵੀ ਜੋ ਜਿਸ ਤਰ੍ਹਾਂ ਕੋਈ ਰੈਸ਼ ਗੱਡੀ ਚਲਾ ਰਿਹਾ ਵਾ, ਕਿਸੇ ਤਰ੍ਹਾਂ ਦੀ ਵੀ ਫਾਸਟ ਡਰਾਈਵਿੰਗ ਕਰਨ ਡਿਆ ਵਾ, ਗਲਤ ਸਾਈਡ 'ਤੇ ਚਲਾ ਰਿਹਾ ਵਾ, ਕਿਸੇ ਤਰ੍ਹਾਂ ਵੀ ਉਹ ਰੈਸ਼ ਡਰਾਈਵਿੰਗ ਕਰ ਰਿਹਾ, ਉਹਨਾਂ 'ਤੇ ਕਾਨੂੰਨ ਪਹਿਲਾਂ ਲਾਗੂ ਹੋਣਾ ਚਾਹੀਦਾ।
ਤੇ ਹੋਰ ਕੀ ਕਹਿਣਾ ਚਾਹੋਗੇ, ਜਨਤਾ ਦੇ ਵਿੱਚ ਬੜੀ ਹਫੜਾ ਦਫੜੀ ਮਚੀ, ਖਰੇ ਤੇਲ ਲੱਭਣਾ ਕਿ ਨਹੀਂ ਲੱਭਣਾ। ਤੇ ਸਭ ਤੋਂ ਪਹਿਲਾਂ ਇਹ ਵੀ ਕਹਾਂਗੇ ਅਸੀਂ ਕਿ ਇਹ ਟੀ- ਆਪਣੀ ਟੀਮ ਦੇ ਐਂਬੂਲੈਂਸ ਨੂੰ ਜਾਂ ਕਿ ਜਿਹੜੇ ਪੁਲਿਸ ਮੁਲਾਜ਼ਮ ਆ ਉਹਨਾਂ ਨੂੰ ਦੇਣਾ ਚਾਹੀਦਾ, ਜਦੋਂ ਕਿ ਕੋਈ ਸਮੱਸਿਆ ਹੋਵੇ। ਆਮ ਪਬਲਿਕ ਨੇ ਜਿਹੜਾ ਕਿਤੇ ਜਾਣਾ, ਉਹਨਾਂ ਕੁ ਤੇਲ ਇਸਤੇਮਾਲ ਕਰਨਾ ਚਾਹੀਦਾ।
ਤੇ ਇਹ ਤਾਂ ਇਹ ਸਰਕਾਰ ਨੂੰ ਪਹਿਲਾਂ ਇੰਤਜ਼ਾਮ ਕਰਨਾ ਚਾਹੀਦਾ ਵਾ। ਜਿਹੜਾ ਵੀ ਕਾਨੂੰਨ ਕੋਈ ਵੀ ਲਾਗੂ ਕਰਨਾ, ਉਹਦੇ 'ਤੇ ਕਿੰਤੂ ਪਰੰਤੂ ਹੁੰਦੀ ਆ, ਹਮੇਸ਼ਾ ਹੁੰਦੀ ਰਹੀ ਹੈ। ਔਰ ਇਹ ਜ਼ਰੂਰ ਆ ਕਿ ਇਹਦਾ ਕੋਈ ਟਾਈਮ ਹੋਣਾ ਚਾਹੀਦਾ ਵਾ ਕਿ ਦਸ ਦਿਨ, ਪੰਦਰਾਂ ਜਾਂ ਮਹੀਨਾ ਪਹਿਲਾਂ ਉਹਨਾਂ ਨੂੰ ਇਗਰਾਹ ਕੀਤਾ ਜਾਵੇ ਕਿ ਆਹ ਕਾਨੂੰਨ ਪਾਸ ਹੋ ਰਿਹਾ ਵਾ, ਤੇ ਉਹ ਉਹਦੇ ਲਈ ਲੋਕੀ ਅਵੇਅਰ ਹੋ ਜਾਣ।
ਸੋ ਦੋਸਤੋ, ਦੇਖਿਆ ਜੀ ਲੋਕਾਂ ਦੇ ਵੱਖਰੇ ਵੱਖਰੇ ਜਿਹੜੇ ਕਿ ਵਿਊ ਲੈ ਰਹੇ ਹੋ। ਸਰਕਾਰ ਨੇ ਜਿਹੜਾ ਕਿ ਦੇਖੋ ਇਹ ਕਾਨੂੰਨ ਇੱਕ ਪਾਸ ਕੀਤਾ ਵਾ ਔਰ ਪੰਪਾਂ ਦੇ ਉੱਪਰ ਬਹੁਤ ਜ਼ਿਆਦਾ ਹੜਤਾਲ ਜਿਹੜੀ ਚੱਲਦੀ ਪਈ ਹੈ। ਮੈਂ ਤੁਹਾਨੂੰ ਸਿੱਧੀਆਂ ਤਸਵੀਰਾਂ ਇਹ ਜਿਹੜੀਆਂ ਪੰਪਾਂ ਦਿਖਾ, ਦੇਖੋ ਕਿੰਨਾ ਜ਼ਿਆਦਾ ਰਸ਼ ਵਾ, ਜਦਕਿ ਲੋਕਾਂ ਦੇ ਲੰਬੀਆਂ ਲੰਬੀਆਂ ਕਤਾਰਾਂ ਲੱਗ ਚੁੱਕੀਆਂ ਨੇ। ਸਾਡੇ ਨਾਲ ਸਾਡੇ ਇਹ ਸੀਨੀਅਰ ਆਗੂ। ਭਾਜੀ, ਕੀ ਕਹਿਣਾ ਚਾਹੋਗੇ, ਪੰਪਾਂ ਦੇ ਇੰਨੇ ਇੰਨੇ ਜਿਹੜੇ ਕਿ ਰਸ਼ ਹੈਗੇ ਨੇ ਔਰ ਕੀ ਕਹੋਗੇ?
ਪ੍ਰਸ਼ਾਸਨ ਨੂੰ ਮੌਕਾ ਦੇਖਣਾ ਚਾਹੀਦਾ ਆ ਕੇ ਕਿ ਲੋਕ ਕਿੱਦਾਂ ਪੈਨਿਕ ਕ੍ਰੀਏਟ ਕਰ ਰਹੇ ਆ, ਕਿ ਜੇ ਇੱਦਾਂ ਹੀ ਮਾਹੌਲ ਰਿਹਾ ਤਾਂ ਪੰਪਾਂ ਨੂੰ ਵੀ ਇਹ 'ਚ ਘਾਟਾ ਪੈਣਾ, ਕਈਆਂ ਨੇ ਪੈਸੇ ਨਹੀਂ ਦੇਣੇ, ਉਹਨਾਂ ਦੀ ਪਮਾਇਸ਼ ਘੱਟ ਜਾਣੀ ਆ। ਸਰਕਾਰ ਨੂੰ ਚਾਹੀਦਾ ਵੀ ਐਸੈਂਸ਼ੀਅਲ ਡਿਊਟੀਜ਼ ਬਾਰੇ ਸਟੇਟਮੈਂਟ ਨਾਲ ਨਾਲੋਂ ਨਾਲ ਇਲੈਕਟ੍ਰੋਨਿਕ ਮੀਡੀਆ ਜਾਰੀ ਹੋਣੀ ਚਾਹੀਦੀ ਆ। ਤੇ ਲੋਕਾਂ ਦੇ ਵਿੱਚ ਇਹ ਬਹੁਤ ਜ਼ਿਆਦਾ ਭਰਮ ਫੈਲ ਗਿਆ ਕਿ ਸਾਨੂੰ ਤੇਲ ਨਹੀਂ ਮਿਲਣਾ, ਇਸ ਕਰਕੇ ਰਸ਼ ਪੈ ਗਿਆ ਔਰ ਪੰਪ ਡਰਾਈ ਹੋ ਰਹੇ ਆ। ਤੇ ਸਰਕਾਰ ਨੂੰ ਇਹਦੇ ਵਿੱਚ ਪੂਰਾ ਕਲੀਅਰ ਕਰਨਾ ਚਾਹੀਦਾ ਨਾਲੋਂ ਨਾਲ।
ਤੇ ਤੁਸੀਂ ਵੀ ਅੱਜ ਸਕੂਟਰੀ ਇਹ 'ਚ ਤੇਲ ਪਵਾਉਣ ਆਏ ਹੋ ਕਾਰ?
ਤੇਲ ਪਵਾਉਣ ਆਏ ਆ, ਪਰ ਹਲੇ ਕੋਈ ਉਮੀਦ ਨਹੀਂ ਲੱਗਦਾ ਪਊਗਾ ਤੇਲ ਦੇ।
ਹੁਣ ਫਿਰ ਬੈਟਰੀ ਵਾਲੀਆਂ ਜਿਹੜੀਆਂ ਸਕੂਟਰੀਆਂ ਇਲੈਕਟ੍ਰੋਨਿਕ ਇਹ ਧੁੱਕੀਆਂ ਚੱਲਦੀਆਂ ਨੇ, ਉਹ ਉਹ ਤਾਂ ਨਹੀਂ ਕਿਤੇ ਲੈਣ ਦੀ ਸਮੱਸਿਆ ਬਣ ਜੂ ਜਿੱਦਾਂ ਦੇ ਹਾਲਾਤ ਬਣੇ ਹੋਏ ਨੇ?
ਇਹ ਤਾਂ ਬਣਨਾ ਹੀ ਹੈ ਜੀ, ਜੋ ਮਾਹੌਲ ਬਣ ਗਿਆ ਇਸ ਮੁਲਕ ਦੇ ਵਿੱਚ ਤਾਂ ਕੁਛ ਵੀ ਹੋ ਸਕਦਾ ਵਾ। ਇਸ ਲਈ ਲੋਕਾਂ ਨੂੰ ਈ ਰਿਕਸ਼ਾ ਜਿੱਦਾਂ ਆ ਗਏ ਮਾਰਕੀਟ 'ਚ, ਈ ਸਕੂਟਰੀਆਂ ਆ ਗਈਆਂ, ਇਹਦੇ ਵੱਲ ਤਵੱਜੋ ਦੇਣੀ ਚਾਹੀਦੀ ਆ। ਅੱਜ ਦੇ ਹਾਲਾਤ ਦੇਖ ਕੇ ਇੱਦਾਂ ਲੱਗਦਾ ਪਤਾ ਨਹੀਂ ਲੋਕਾਂ ਨੂੰ ਤੇਲ ਹੀ ਨਹੀਂ ਮਿਲਣਾ।
ਇਸ ਤਰ੍ਹਾਂ ਇਹ ਹੋਇਆ ਸੀ ਜਿਸ ਤਰ੍ਹਾਂ ਕਿ ਕਰੋਨਾ ਦੇ ਵਿੱਚ ਪੂਰਾ ਰਸ਼ ਸੀ, ਲੋਕਾਂ ਨੂੰ ਮਾਸਕ ਢੱਕ ਕੇ ਘਰੋਂ ਬਾਹਰ ਇਹ ਆਉਣਾ ਪਿਆ, ਉਦੋਂ ਵੀ ਹਫੜਾ ਦਫੜੀ ਕਰੋਨਾ ਦੇ ਵਿੱਚ ਸੀ। ਹੁਣ ਦੇਖੋ ਪੈਟਰੋਲ ਪੰਪਾਂ 'ਤੇ ਕਿੰਨਾ ਜ਼ਿਆਦਾ ਇਹ ਰਸ਼ ਰਸ਼ ਹੈਗਾ ਵਾ। ਅਸੀਂ ਲੋਕਾਂ ਨਾਲ ਇਹ ਵੱਖਰੀ ਵੱਖਰੀ ਤਰ੍ਹਾਂ ਤੋਂ ਇਹ ਗੱਲਬਾਤ ਕਰਨੀ ਚਾਹੁੰਦੇ। ਪੂਰੇ ਪੰਜਾਬ ਦੇ ਵਿੱਚ ਹਫੜਾ ਦਫੜੀ ਮੱਚੀ ਹੋਈ ਆ, ਪੰਪਾਂ 'ਤੇ ਤੇਲ ਖਤਮ ਹੋ ਗਏ ਨੇ ਔਰ ਲੋਕ ਪਤਾ ਨਹੀਂ ਲੋਕਾਂ ਨੂੰ ਇਹ ਹੈ ਕਿ ਪਤਾ ਨਹੀਂ ਕੀ ਹੋਣਾ ਕੀ ਨਹੀਂ ਹੋਣਾ। ਇਹ ਸਰ ਕੀ ਕਹਿਣਾ ਚਾਹੋਗੇ?
ਕਹਿਣਾ ਕੀ ਆ ਜੀ, ਇਹ ਦੁਨੀਆ ਦੇ ਬਸ ਰੱਬ ਦੀ ਕਹਿਰ ਹੀ ਆ ਬਸ, ਹੋਰ ਨਹੀਂ ਕੁਛ ਵੀ ਕਹਿਣਾ ਚਾਹੁੰਦੇ।
ਕਿ ਇੱਥੇ ਚਾਹੀਦੇ ਨੇ ਪੰਪਾਂ ਦੇ ਉੱਪਰ ਜਿੱਦਾਂ ਦੇਖਿਆ ਜਾਵੇ ਕਿ ਪ੍ਰਸ਼ਾਸਨ ਜਿਹੜਾ ਵਾ ਇੰਨਾ ਰਸ਼ ਵਾ, ਕੋਈ ਇੱਥੇ ਪੁਲਿਸ ਮੁਲਾਜ਼ਮ ਇੱਕ ਦੋ ਆ ਕੇ ਪ੍ਰਸ਼ਾਸਨ ਤੇ ਬੰਦੇ ਕੰਮ ਇਹ ਹੋਰ ਬਿਠਾਣੇ ਚਾਹੀਦੇ ਨੇ ਕਿ ਕੱਲ੍ਹ ਨੂੰ ਕੋਈ ਗੱਲਬਾਤ ਹੋ ਜਾਵੇ ਕੌਣ ਜ਼ਿੰਮੇਵਾਰ?
ਇਹ ਤਾਂ ਪ੍ਰਸ਼ਾਸਨ ਹੀ ਜ਼ਿੰਮੇਵਾਰ ਹੋ ਸਕਦਾ ਜੀ, ਇਹ ਤਾਂ ਨਹੀਂ ਜ਼ਿੰਮੇਵਾਰ ਤਾਂ ਹੁਣ ਲੋਕੀ ਲੋਕੀ ਥੋੜ੍ਹਾ ਹੋ ਸਕਦੇ ਆ, ਪ੍ਰਸ਼ਾਸਨ ਦੀ ਜ਼ਿੰਮੇਵਾਰੀ ਆ ਇਹ।
ਦੋਸਤੋ, ਮੈਂ ਸਿੱਧੀਆਂ ਤਸਵੀਰਾਂ ਤੁਹਾਨੂੰ ਇਹ ਪੰਪ ਕਪੂਰਥਲਾ ਦੇ ਪੰਪ ਤੋਂ ਦਿਖਾ ਰਿਹਾ। ਦੇਖੋ ਇਹਨਾਂ ਨੇ ਉਹ ਜਿਹੜੇ ਕਿ ਗੱਡੀਆਂ ਡੀਜ਼ਲ ਜਿਹੜਾ ਕਿ ਪੂਰਾ ਖਤਮ ਹੋ ਚੁੱਕਾ, ਦੇਖੋ ਲਿਖ ਕੇ ਵੀ ਲਗਾ ਦਿੱਤਾ ਗਿਆ ਕਿ ਡੀਜ਼ਲ ਖਤਮ ਹੋ ਗਿਆ ਵਾ। ਅਸੀਂ ਹੋਰ ਵੀ ਪ੍ਰਸ਼ਾਸਨ ਨਾਲ ਜੇ ਗੱਲਬਾਤ ਕਰਨੀ ਚਾਹਾਂਗੇ। ਇਹ ਸਿੱਧੀਆਂ ਤਸਵੀਰਾਂ ਤੁਹਾਨੂੰ ਕਪੂਰਥਲਾ, ਦੇਖੋ ਕਿਸ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਹਫੜਾ ਦਫੜੀ ਮਚੀ। ਅਸੀਂ ਕਪੂਰਥਲਾ ਤੋਂ ਤੁਹਾਨੂੰ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ। ਦੋਸਤੋ, ਇਹ ਕੀ ਕਹਿਣਾ ਚਾਹੋਗੇ? ਪੂਰੀ ਹਫੜਾ ਦਫੜੀ ਮਚੀ, ਕੀ ਤੇਲ ਪਾਉਣ ਆਏ ਹੋ ਭਾਜੀ?
ਦੱਸੋ ਨਾ ਬਸ ਉਹਨਾਂ ਨਾਲ ਕਰੋ।
ਤੁਹਾਨੂੰ ਨਹੀਂ ਪਤਾ?
ਹਾਂਜੀ, ਤੇਲ ਪਵਾ।
ਤੁਸੀਂ ਵੀ ਸੈਰ ਸਪਾਟਾ ਹੀ ਕਰਨ ਆਏ ਹੋ?
ਨਹੀਂ ਨਹੀਂ, ਤੇਲ ਹੀ ਪਵਾਉਣ ਆਏ ਜੀ।
ਤੁਸੀਂ ਕਹਿੰਦੇ ਨਾ ਇਹਨਾਂ ਨਾਲ ਗੱਲ ਕਰ ਲਓ, ਮੈਂ ਸ਼ਹਿਰ ਸੈਰ ਸਪਾਟਾ ਕਰਨ। ਆਹ ਦੇਖੋ ਜੀ, ਇਹਨਾਂ ਨੇ ਕੈਨੀ ਵੀ ਵਿਚਾਰਿਆਂ ਨੇ, ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਇਹ ਪੰਜਾਹ ਲੀਟਰ ਵਾਲੀ ਕੈਨੀ ਵੀ ਦਿਖਾਈ ਜਾਵੇ।
ਤੇਲ ਹੀ ਪਵਾ।
ਇਹਨਾਂ ਦੇ ਵਿੱਚ ਪਤਾ ਨਹੀਂ ਇੰਨਾ ਰੋਸ਼ ਪ੍ਰਗਟ ਹੋ ਗਿਆ ਕਿ ਖਰੇ ਤੇਲ ਹੀ ਨਹੀਂ ਲੱਭਣਾ। ਹੁਣ ਕੀ ਤੁਹਾਨੂੰ ਇਲੈਕਟ੍ਰਿਕ ਸਕੂਟਰੀ ਨਾ ਦਵਾ ਦਈਏ?
ਹਾਂਜੀ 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 ਹਾਂਜੀ।
ਇਹ ਕੈਨੀ ਕੱਲ੍ਹ ਹੀ ਚੱਕ ਲਈ,
ਮੈਂ ਕਿਹਾ ਉਹ ਦਵਾ ਦਿਓ, ਇਲੈਕਟ੍ਰਿਕ ਸਹੀ ਆ ਫਿਰ।
ਇਹ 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 ਕੱਲ੍ਹ ਹੀ ਰੱਖੀ ਆ।
ਇਹ ਤਾਂ ਸਾਡੀ ਫੈਕਟਰੀ ਹੈ ਨਾ, ਉਹਦੇ ਡੀਜ਼ਲ ਪਾਉਣਾ ਇਹ ਭੱਠੀਆਂ 'ਚ।
ਤੇ ਜੇ ਡੀਜ਼ਲ ਫੇਰ ਕੱਲ੍ਹ ਪਰਸੋਂ ਇਹ ਜੇ ਹੜਤਾਲ ਹੋ ਗਈ, ਲੰਬੀ ਚੱਲ ਗਈ ਤਾਂ ਡੀਜ਼ਲ ਫੇਕ ਫੇਰ ਕਿੱਥੋਂ ਲਿਆਉਂਗੇ?
ਫਿਰ ਬਸ ਦੇਖੋ ਹੁਣ ਕੀ ਕਰਾਂਗੇ ਫਿਰ।
ਤੇ ਆਪਣੇ ਤੇਲ ਕੱਢੋਗੇ?
ਨਹੀਂ ਨਹੀਂ, ਆਪਣਾ ਕਿੱਥੋਂ ਕੱਢਾਂਗੇ ਜੀ।
ਸੋ ਅਸੀਂ ਇਹ ਸਿੱਧੀਆਂ ਤਸਵੀਰਾਂ ਦਿਖਾ, ਦੇਖੋ ਕਿੰਨਾ ਜ਼ਿਆਦਾ ਰਸ਼ ਹੈਗਾ ਦੋਸਤੋ। ਸਿੱਧੀਆਂ ਤਸਵੀਰਾਂ ਵਿੱਚ ਦੇਖੋ ਪੂਰੀ ਹਫੜਾ ਦਫੜੀ ਇਹ ਮੱਚ ਚੁੱਕੀ ਆ, ਜੋ ਕਿ ਪ੍ਰਸ਼ਾਸਨ ਦੇਖੋ ਇੱਥੇ ਜਿਹੜੇ ਕਿ ਪੁਲਿਸ ਪੁਲਿਸ ਮੁਲਾਜ਼ਮ ਵੀ ਨਹੀਂ ਮੌਜੂਦ ਹੈਗੇ, ਜਿਹੜੇ ਕਿ ਹੈਗੇ ਉਹਨਾਂ ਨੇ ਬਾਹਰ ਰੋਡ 'ਤੇ ਲੱਗੇ ਹੋਏ। ਜੋ ਮੈਂ ਜੀਟੀ ਰੋਡ ਤੋਂ ਦੇਖੋ ਕਿੰਨਾ ਜਾਮ ਲੱਗਾ ਹੋਇਆ ਵਾ। ਇੱਥੇ ਕੋਈ ਇੱਥੇ ਕੀ ਪ੍ਰਸ਼ਾਸਨ ਦਾ ਵੀ ਇੰਤਜ਼ਾਮ ਨਹੀਂ, ਕੋਈ ਇੱਥੇ ਹਾਲੇ ਤੱਕ ਪੁੱਛਣ ਨਹੀਂ ਆਇਆ। ਦੇਖੋ ਕੱਲ੍ਹ ਨੂੰ ਕੋਈ ਗੱਲਬਾਤ ਹੋ ਜਾਵੇ ਔਰ ਕੌਣ ਜ਼ਿੰਮੇਵਾਰ ਹੋਊਗਾ ਸਾਰਿਆਂ ਦਾ। ਦੇਖੋ ਭਾਜੀ ਵੀ ਮੌਜੂਦ ਨੇ। ਭਾਜੀ, ਕੀ ਚ- ਕੀ ਕੀ ਕਹਿਣਾ ਚਾਹੋਗੇ, ਜਿੱਦਾਂ ਕਿ ਹਫੜਾ ਦਫੜੀ ਪੂਰੀ ਮੱਚੀ, ਤੇਲ ਦੀ ਤੇਲ ਗੱਡੀ 'ਚ ਤੇਲ ਖਤਮ ਹੋ ਗਿਆ?
ਖਤਮ ਵਰਗਾ ਹੀ ਹੈ ਜੀ।
ਅੱਛਾ ਜੀ, ਕੀ ਕਹੋਗੇ?
ਸਾਨੂੰ ਕੋਈ ਸਮਝ ਨਹੀਂ ਆ ਰਹੀ ਕੋਈ ਗੱਲ ਦੀ।
ਅੱਛਾ ਜੀ।
ਵੀ ਕਾਰਨ ਕੀ ਹੈ?
ਸੋ ਦੇਖੋ, ਲੋਕ ਆਪਣੀਆਂ ਵੱਡੀਆਂ ਵੱਡੀਆਂ ਗੱਡੀਆਂ ਲੈ ਕੇ ਆ ਰਹੇ ਨੇ, ਬੜਾ ਬਹੁਤ ਜ਼ਿਆਦਾ ਬੁਰਾ ਹਾਲ। ਅਸੀਂ ਕਪੂਰਥਲਾ ਤੋਂ ਤੁਹਾਨੂੰ ਇੱਥੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਮੈਂ ਇਹ ਵੀ ਪਸ਼- ਅਪੀਲ ਕਰਾਂਗਾ ਪ੍ਰਸ਼ਾਸਨ ਨੂੰ ਕਿ ਉਹ ਪੰਪਾਂ ਤੇ ਗੇੜਾ ਕੱਢਣ, ਮੁਲਾਜ਼ਮ ਆਪਣੇ ਭੇਜੇ ਜਾਣ। ਇੱਥੇ ਕੋਈ ਅੱਜ ਕੱਲ੍ਹ ਜਿਹੜੇ ਕਿ ਸ਼ਰਾਰਤੀ ਅਨਸਰ ਹੁੰਦੇ ਨੇ, ਉਹ ਪਤਾ ਨਹੀਂ ਕਿਹੜੇ ਵੇਲੇ ਸ਼ਰਾਰਤ ਹੋਈ, ਕਿਹੜੇ ਵੇਲੇ ਕੋਈ ਹਾਦਸਾ ਹੋ ਜਾਣਾ। ਅਸੀਂ ਤੁਹਾਨੂੰ ਹੋਰ ਵੀ ਤਸਵੀਰਾਂ ਕਪੂਰਥਲਾ ਤੋਂ ਦਿਖਾਵਾਂਗੇ। ਸਾਡੇ ਨਾਲ ਜਿਹੜੇ ਕਿ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਕਿ ਅੱਜ ਗੱਡੀ 'ਚ ਆਪਣੇ ਤੇਲ ਪਾਉਣ ਆਏ ਉਮੇਸ਼ ਸ਼ਾਰਦਾ ਜਿਹੜੇ ਅਧਿਅਕਸ਼ ਹਨ, ਉਹਨਾਂ ਨੇ ਵੀ ਗੱਲ। ਸਰ ਦੇਖੋ, ਇਹ ਜਿਹੜਾ ਪੂਰੇ ਪੰਜਾਬ 'ਚ ਤਹਿਲਕਾ ਮਚ ਗਿਆ, ਕਪੂਰਥਲਾ ਦੇ ਪੰਪਾਂ ਤੇ ਬਿਲਕੁਲ ਤੇਲ ਖਤਮ ਹੋ ਚੁੱਕਾ। ਲੋਕਾਂ ਦੇ ਇਹ ਕਹਿਣਾ ਕਿ ਕਾਨੂੰਨ ਸਾਰਿਆਂ ਲਈ ਇੱਕ ਹੋਵੇ, ਕਿ ਟਰੱਕ ਡਰਾਈਵਰ ਦਿਨ ਰਾਤ ਰੋਡਾਂ ਦੇ ਉੱਪਰ ਰਹਿੰਦੇ ਨੇ, ਸਰਕਾਰ ਨੇ ਕਹਿ ਦਿੱਤਾ ਵਾ ਕਿ ਜੀ ਇਹਨਾਂ ਨੂੰ ਜ- ਜੁਰਮਾਨਾ ਲੱਗੂਗਾ, ਦਸ ਸੱਤ ਸੱਤ ਲੱਖ ਜੁਰਮਾਨਾ, ਦਸ ਸਾਲ ਦੀ ਸਜ਼ਾ ਹੈ। ਕੀ ਕਹਿਣਾ ਚਾਹੋਗੇ?
ਦੇਖੋ, ਇਸ ਤਰ੍ਹਾਂ ਹੈ ਵੀ ਕਾਨੂੰਨ ਜਿਹੜਾ ਉਹ ਹਰ ਇੱਕ ਵਾਸਤੇ ਹੁੰਦਾ, ਇਕੱਲੇ ਟਰੱਕ ਡਰਾਈਵਰਾਂ ਵਾਸਤੇ ਜਾਂ ਮੈਂ ਖੁਦ ਆਪਣੀ ਗੱਡੀ ਆਪ ਡਰਾਈਵ ਕਰਦਾ, ਮੇਰੇ ਤੇ ਵੀ ਉਹੀ ਲਾਗੂ ਹੋਏਗਾ। ਹਿੱਟ ਐਂਡ ਰਨ ਇਹ ਇੱਕ ਐਸਾ ਕੇਸ ਆ ਵੀ ਕਿਸੇ ਨੂੰ ਹਿੱਟ ਕਰਨਾ, ਹਿੱਟ ਕਰਨ ਤੋਂ ਬਾਅਦ ਇਨਸਾਨੀਅਤ ਦੇ ਨਾਤੇ ਤੇ ਇਹ ਕਿਹਾ ਜਾਂਦਾ ਵੀ ਜੇ ਕਿਸੇ ਨੂੰ ਚੋਟ ਪੇਟ ਲੱਗੀ ਹੈ, ਕੁਛ ਹੋਇਆ, ਤਾਂ ਉਹਨੂੰ ਆਪਾਂ ਫਸਟ ਏਡ ਦਵਾਉਣ ਵਾਸਤੇ ਨੀਅਰੈਸਟ ਮੈਡੀਕਲ ਜਿਹੜੀ ਵੀ ਫੈਸਿਲਿਟੀ ਹੈਗੀ ਉਹ ਦਵਾਈਏ, ਨਾ ਕਿ ਉਹਨੂੰ ਹਿੱਟ ਕਰਕੇ ਦੌੜ ਜਾਈਏ। ਇਹ ਇੱਕ ਇਨਸਾਨੀਅਤ ਦਾ ਕਾਨੂੰਨ ਵੀ ਨਹੀਂ ਇਹ ਹੈਗਾ। ਜਿੱਥੋਂ ਤੱਕ ਪਹਿਲਾਂ ਇਹ ਕਾਨੂੰਨ ਸੀਗਾ, ਲੇਕਿਨ ਉਹਦੇ ਵਿੱਚ ਜੇ ਕੋਈ ਥੋੜ੍ਹੀ ਬਹੁਤ ਸਾਡੇ ਇੱਥੇ ਦੇਖਣ 'ਚ ਆਇਆ ਵੀ ਐਕਸੀਡੈਂਟ ਹੁੰਦਾ, ਡਰਾਈਵਰ ਦੌੜ ਜਾਂਦਾ, ਬੰਦਾ ਜਿਹੜਾ ਜਿਹਦੇ ਸੱਟ ਲੱਗੀ ਹੈ ਉਹ ਜ਼ਰੂਰੀ ਨਹੀਂ ਵੀ ਉਹ ਪੈਦਲ ਤੁਰਿਆ ਜਾ ਰਿਹਾ ਤਾਂ ਹਿੱਟ ਕਰਨ ਵਾਲਾ ਟਰੱਕ ਡਰਾਈਵਰ ਸੀਗਾ, ਉਹ ਕਾਰ ਵਾਲਾ ਵੀ ਹੋ ਸਕਦਾ, ਉਹ ਬੱਸ ਵਾਲਾ ਵੀ ਹੋ ਸਕਦਾ, ਸਕੂਟਰ ਮੋਟਰਸਾਈਕਲ ਵਾਲਾ ਵੀ ਹੋ ਸਕਦਾ। ਉਹ ਕਿਸੇ ਤਰ੍ਹਾਂ ਦੇ ਵਹੀਕਲ 'ਤੇ ਡਰਾਈਵ ਕਰਕੇ ਜਾ ਰਿਹਾ, ਕਿਸੇ ਦੇ ਵਿੱਚ ਵੱਜਾ ਤੇ ਕਾਨੂੰਨ ਉਹਦੇ 'ਤੇ ਲਾਗੂ ਹੁੰਦਾ। ਇਸ ਕਾਨੂੰਨ ਨੂੰ ਅੱਗੇ ਜਿਹੜਾ ਪਹਿਲਾ ਪੁਰਾਣਾ ਕਾਨੂੰਨ ਸੀ ਉਹਦੇ ਵਿੱਚ ਡਰਾਈਵਰ ਫਰਾਰ ਹੋ ਜਾਂਦਾ ਸੀ, ਉਹ ਦੋ ਤਿੰਨ ਦਿਨ ਬਾਅਦ ਜਾ ਕੇ ਥਾਣੇ 'ਚ ਪੇਸ਼ ਹੁੰਦਾ ਸੀ, ਆਪਣੀ ਥਾਣੇ 'ਚ ਜ਼ਮਾਨਤ ਲੈ ਕੇ ਘਰ ਆ ਜਾਂਦਾ ਸੀ।
ਮੈਂ ਸਰ ਗੱਲ ਟੋਕਣੀ ਚਾਹਾਂਗਾ, ਤੁਸੀਂ ਕਿਹਾ ਕਿ ਡਰਾਈਵਰ ਜਿੱਦਾਂ ਫਰਾਰ ਹੋ ਜਾਂਦਾ, ਹੁਣ ਡਰਾਈਵਰ ਜਿਹੜਾ ਵਿਚਾਰਾ ਜਦੋਂ ਫਰਾਰ ਹੀ ਹੋਊਗਾ, ਜੇ ਗੱਡੀ 'ਚ ਬੈਠਾ ਜਨਤਾ ਤੁਹਾਨੂੰ ਕੁੱਟ-ਕੁੱਟ ਕੇ ਮਾਰ ਦਊਗੀ।
ਜੇ ਹਾਂ,
ਜਿਸ ਤਰ੍ਹਾਂ ਦਾ ਡਰਾਈਵਰ ਫਰਾ- ਇਹ ਇਹ ਵੀ ਇਹ ਵੀ ਕਿਸੇ ਨੇ ਕਿਤੇ ਦੇਖਿਆ, ਇਹ ਵੀ ਕਿਤੇ ਨਾ ਕਿਤੇ ਗਲਤ ਨਾ।
ਇਹ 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 ਕੋਈ ਇਹ ਕੁੱਟ-ਕੁੱਟ ਕੇ ਮਾਰਨ ਵਾਲਾ ਕੋਈ ਕਾਨੂੰਨ ਨਹੀਂ ਹੈਗਾ। ਮੌਬ ਲਿੰਚਿੰਗ ਜਿਹੜੀ ਹੁੰਦੀ ਹੈ।
ਉਹ ਉਹ ਵੀ ਸਾਨੂੰ ਸਮਝਣਾ ਚਾਹੀਦਾ। ਬਾਕੀ ਦੇਸ਼ਾਂ ਜਿੱਥੇ ਦੇਸ਼ ਸਾਡਾ ਤਰੱਕੀ ਕਰ ਰਿਹਾ, ਇਹਦੇ ਇਹਦੇ ਹਾਈਵੇ ਬਣਦੇ ਪਏ, ਇੰਨਾ ਕੁਛ ਹੋ ਰਿਹਾ, ਇੰਨੀਆਂ ਇੰਨੀਆਂ ਸਪੀਡਾਂ 'ਤੇ ਗੱਡੀਆਂ ਜਾ ਰਹੀਆਂ। ਇੱਕ ਜ਼ਮਾਨਾ ਸੀਗਾ ਚਾਲੀ ਪੰਜਾਹ ਕਿਲੋਮੀਟਰ ਦੀ ਸਪੀਡ 'ਤੇ ਕਾਰ ਦਾ ਜਾਣਾ ਜਾਂ ਕਿਸੇ ਟਰੱਕ ਦਾ ਜਾਣਾ ਬਹੁਤ ਵੱਡੀ ਗੱਲ ਸੀ। ਅੱਜ ਉਹੀ ਟਰੱਕ ਡਰਾਈਵਰ ਜਦੋਂ ਹਾਈਵੇ 'ਤੇ ਚੜ੍ਹਦੇ ਆ, ਬੱਸ ਚੜ੍ਹਦੇ ਆ, ਹਜ਼ਾਰਾਂ ਕਿਲੋਮੀਟਰ ਦਾ ਸਫ਼ਰ ਇੰਨਾ ਆਸਾਨ ਹੋ ਗਿਆ ਉਹਨਾਂ ਵਾਸਤੇ। ਉਸ ਵੇਲੇ ਉਹਨਾਂ ਨੂੰ ਕਾਨੂੰਨ ਔਰ ਟ੍ਰੈਫਿਕ ਦੇ ਲਾਜ਼ ਜਿਹੜੇ ਹੈਗੇ ਆ ਉਹਨਾਂ ਨੂੰ ਫੋਲੋ ਕਰਨਾ ਵੀ ਹਰ ਇੱਕ ਦਾ ਫਰਜ਼ ਬਣਦਾ, ਡਰਾਈਵਰ ਕੋਈ ਵੀ ਹੋਵੇ, ਇਕੱਲਾ ਟਰੱਕ ਡਰਾਈਵਰ ਨਹੀਂ।
ਜਿਸ ਤਰ੍ਹਾਂ ਸਰਕਾਰ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕਾਨੂੰਨ ਬਣਾਈ ਜਾਂਦੇ ਨੇ, ਕਿ ਆਉਣ ਵਾਲੀ ਜਿਹੜੀ ਕਿ ਵਿਧਾਨ ਸਭਾ ਇਲੈਕਸ਼ਨ ਹੈਗੀ ਕਿ ਉਹਦੇ ਵਿੱਚ ਇਹ ਆਪਣੀ ਜਿੱਤ ਦਾ ਅਹਿਸਾਸ ਦੇਖਦੇ ਹੋ?
ਇਹ ਮੈਨੂੰ ਮੈਨੂੰ
ਇੱਦਾਂ ਤਾਂ ਲੋਕ ਬੜੇ ਪਰੇਸ਼ਾਨ ਹੋ ਰਹੇ ਨੇ।
ਮੈਨੂੰ ਮੈਨੂੰ ਤੁਸੀਂ ਇਹ ਦੱਸੋ, ਤੁਸੀਂ ਆਪਣੇ ਆਪ ਨੂੰ ਜਰਨਲਿਸਟ ਨਾ ਸਮਝੋ, ਆਪਣੇ ਆਪ ਇੱਕ ਇਨਸਾਨ ਦੇ ਨਾਤੇ, ਆਪਣੇ ਇੱਕ ਇਨਸਾਨ ਹੋਣ ਦੇ ਨਾਤੇ ਇਹ ਦੱਸੋ ਵੀ ਇਸ ਕਾਨੂੰਨ ਦੇ ਵਿੱਚ ਤੁਸੀਂ ਦੱਸੋ ਕੀ ਖਰਾਬੀ ਹੈ।
ਨਹੀਂ, ਖਰਾਬੀ ਤਾਂ ਕੋਈ ਨਹੀਂ, ਸਾਰਿਆਂ ਲਈ ਕਾਨੂੰਨ ਤਾਂ ਇੱਕ ਤੇ।
ਬਸ ਬਸ ਫਿਰ ਇਹ ਇਹ ਇੱਕ law abiding law abiding law abiding law abiding citizen ਦਾ ਹੋਣਾ ਇਹ ਬਹੁਤ ਵੱਡੀ ਗੱਲ ਹੈ ਔਰ ਇਹ ਸਾਨੂੰ ਇਸ ਦੇਸ਼ ਦੇ ਕਾਨੂੰਨ ਨੂੰ ਸਮਝਣਾ ਤੇ ਸਿੱਖਣਾ ਪਏਗਾ।
ਵੈਸੇ ਮੈਂ ਜਿਸ ਤਰ੍ਹਾਂ ਦੇਖਿਆ ਅੱਜ ਕਿੱਦਾਂ ਪੂਰਾ ਕਿੰਨਾ ਤਹਿਲਕਾ ਸ਼ਾਰਦਾ Sharda ਜੀ ਕਿੰਨਾ ਤਹਿਲਕਾ ਤਹਿ ਮਚਿਆ ਹੋਇਆ,
ਜਿੱਥੋਂ ਤੱਕ ਇਹ ਸਟ੍ਰਾਈਕਾਂ ਦਾ ਸਵਾਲ ਹੈ, ਇਹਦੇ ਵਿੱਚ ਇਸ ਕਾਨੂੰਨ ਦੇ ਉੱਤੇ ਐਡੀ ਵੱਡੀ ਗੱਲ ਨਹੀਂ ਹੈਗੀ। ਮੈਂ ਜਿਹੜੀਆਂ ਵਿਰੋਧੀ ਪਾਰਟੀਆਂ ਉਹਨਾਂ ਨੇ ਇਸ ਕਾਨੂੰਨ ਨੂੰ ਜ਼ਿਆਦਾ ਗਲਤ ਤਰੀਕੇ ਨਾਲ ਪੇਸ਼ ਲੋਕਾਂ ਦੇ ਵਿੱਚ ਜਾ ਕੇ ਕੀਤਾ, ਇਹਨੂੰ ਐਕਸਪਲੋਇਟ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਮੇਰਾ ਖਿਆਲ ਆ ਆਮ ਲੋਕ ਜਿਹੜੇ ਆ ਉਹ ਐਕਸਪਲੋਇਟ ਨਹੀਂ ਹੋਣਗੇ। ਜਿੱਥੋਂ ਤੱਕ ਇਹ ਕਾਨੂੰਨ ਬਣਿਆ, ਮੈਂ ਤੁਹਾਨੂੰ ਖੁਦ ਤੁਹਾਨੂੰ ਹੀ ਸਵਾਲ ਕੀਤਾ ਕਿ ਤੁਸੀਂ ਦੱਸੋ, ਇਹ ਸਰਦਾਰ ਜੀ ਖੜੇ ਨੇ, ਇਹ ਦੱਸਣ ਵੀ ਇਸ ਕਾਨੂੰਨ ਦੇ ਵਿੱਚ ਕੀ ਕਮੀ ਕੀ ਹੈ।
ਕੀ ਕਮੀ ਹੈਗੀ ਸਰਦਾਰ ਜੀ ਇਹ ਕਾਨੂੰਨ ਦੇ ਵਿੱਚ, ਜਿੱਦਾਂ ਕਿ ਲੋਕ ਬੜਾ ਹਫੜਾ?
ਇਹ ਦੇਖੋ ਜੀ, ਸਾਡੀ ਅਸੀਂ ਖੁਦ ਆਪ ਡਰਾਈਵਰ ਹਾਂ ਜੀ, ਸਾਡੀ ਦਸ ਹਜ਼ਾਰ ਰੁਪਇਆ ਤਨਖਾਹ ਵਾ ਜੀ ਅਤੇ ਅਸੀਂ ਰ- ਦਿਨ ਰਾਤ ਰੋਡ 'ਤੇ ਰਹਿੰਦੇ ਹਾਂ ਜੀ। ਕੁਛ ਉੱਦਾਂ ਵੀ ਆ ਕੇ ਵੱਜ ਜਾਂਦੇ ਜੋ ਵੀ ਸਾਡਾ ਇਨਾਮ ਲੱਗਦਾ ਜੀ। ਅਸੀਂ ਕਹਿੰਦੇ ਥਾਂ ਥਾਂ ਕੈਮਰੇ ਲੱਗੇ ਹੋਣ, ਜੇ ਕਾਨੂੰਨ ਚਲਾਉਣਾ ਤਾਂ ਹਰ ਸੜਕ 'ਤੇ ਕੈਮਰਾ ਲੱਗਾ ਹੋਵੇ ਵੀ ਉਸਦੀ ਗਲਤੀ ਪਤਾ ਲੱਗ ਸਕੇ ਵੀ ਕਿਸੇ ਦੀ ਗਲਤੀ ਆ ਜੀ। ਇਸ ਕਰਕੇ ਜੀ ਇਹ ਜੋ ਹੋ ਰਿਹਾ ਜੀ ਬਹੁਤ ਦੁੱਖ ਵਾਲੀ ਗੱਲ ਆ ਜੀ, ਇਸ ਦਾ ਸਾਹਮਣਾ ਕਰਨਾ ਬਹੁਤ ਔਖਾ ਜੀ। ਸਾਨੂੰ ਕਿਰਪਾ ਕਰਕੇ ਕਾਨੂੰਨ ਨੂੰ ਵਾਪਸ ਲਿਆ ਜਾਵੇ ਜੀ, ਅਸੀਂ ਇਸ ਕਾਨੂੰਨ ਤੋਂ ਬਹੁਤ ਜ਼ਿਆਦਾ ਦੁਖੀ ਹਾਂ ਜੀ।
ਸੋ ਇਹ ਬਹੁਤ ਵਧੀਆ ਜਿਹੜਾ ਕਿ ਇਹ ਸਾਡੇ ਨਾਲ ਭਾਰਤੀ ਜਨਤਾ, ਉਹਨਾਂ ਨੇ ਵੀ ਸ਼ਾਰਦਾ ਜੀ ਨੇ ਸਵਾਲ ਕੀਤੇ ਭਾਰਤੀ ਜਨਤਾ, ਉਹ ਡਰਾਈਵਰ ਜਿਹੜਾ ਵੀਰ ਹੈ ਗੱਡੀ ਚਲਾਉਂਦਾ, ਇਹਨੇ ਵੀ ਜੋ ਦੱਸਿਆ ਕਿ ਕਾਨੂੰਨ ਜਿਹੜਾ ਕਿ ਇਹ ਵਾਪਸ ਲੈ ਜਾਣਾ। ਦੇਖੋ ਉਹੀ ਹੁਣ ਆਉਣ ਵਾਲਾ ਆਉਣ ਵਾਲਾ ਇਹ ਸਮਾਂ ਹੀ ਦੱਸੇਗਾ। ਲਗਾਤਾਰ ਅਸੀਂ ਤੁਹਾਨੂੰ ਕਪੂਰਥਲਾ ਤੋਂ ਤਸਵੀਰਾਂ ਦਿਖਾ ਰਹੇ ਹਾਂ, ਜਿੱਦਾਂ ਕਿ ਕਪੂਰਥਲਾ ਦੇ ਵਿੱਚ ਵੀ ਡੀਜ਼ਲ ਪੈਟਰੋਲ ਜਿਹੜਾ ਕਿ ਖਤਮ ਹੋ ਚੁੱਕਾ ਵਾ। ਅਸੀਂ ਤੁਹਾਨੂੰ ਸਿੱਧੀਆਂ ਤਸਵੀਰਾਂ ਦਿਖਾ, ਦੇਖੋ ਪੰਪਾਂ ਤੇ ਕਿੰਨਾ ਰਸ਼ ਆ, ਪੰਪ ਮੁਲਾਜ਼ਮ ਜਿਹੜੇ ਕਿ ਪੰਪ ਬੰਦ ਕਰਕੇ ਚੱਲ ਚੁੱਕੇ ਨੇ। ਇੱਧਰ ਇਹਨਾਂ ਦਾ ਡੀਜ਼ਲ ਜਿਹੜਾ ਕਿ ਬਿਲਕੁਲ ਬੰਦ ਹੋ ਗਿਆ, ਬਿਲਕੁਲ ਪੰਪ ਬੰਦ ਹੋ ਗਿਆ, ਡੀਜ਼ਲ ਪੰਪ ਜਿਹੜਾ ਕਿ ਪੈਟਰੋਲ ਵੀ ਨਹੀਂ ਹੈਗਾ। ਔਰ ਜਨਤਾ ਦੀ ਦੇਖੋ ਇਹ ਤਸਵੀਰਾਂ ਕਪੂਰਥਲਾ ਤੋਂ ਲਗਾਤਾਰ ਤੁਹਾਨੂੰ ਸਕਾਈ ਨਿਊਜ਼ ਦੇ ਉੱਪਰ ਦਿਖਾ ਰਹੇ ਹਾਂ। ਦੇਖੋ ਕਿੰਨਾ ਜ਼ਿਆਦਾ ਲੋਕਾਂ ਦੇ ਵਿੱਚ ਰੋਸ਼ ਹੋ ਗਿਆ ਵਾ। ਅਸੀਂ ਗੱਲਬਾਤ ਕਰਨੀ ਚਾਹਾਂਗੇ, ਸਰ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਕੀ ਪੈਟਰੋਲ ਮਿਲ ਗਿਆ ਪਾਉਣ ਨੂੰ, ਕੀ ਚੱਕਰ ਹੋ ਗਿਆ,
ਨਾ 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 ਨਹੀਂ ਮਿਲਿਆ ਜੀ। ਕੀ ਪਤਾ, ਕਹਿੰਦੇ ਬੰਦ ਆ ਹੋ ਜਾਣਾ ਵਾ, ਹੜਤਾਲ ਆ ਟਰੱਕਾਂ ਵਾਲਿਆਂ ਦੀ, ਉਹਦਾ ਕਰਕੇ।
ਕਿਸ ਚੀਜ਼ ਦੀ ਹੜਤਾਲ?
ਟਰੱਕਾਂ ਵਾਲਿਆਂ ਦੀ ਕਹਿੰਦੇ ਹੜਤਾਲ ਆ ਵੀ ਫਿਰ ਤੇਲ ਆਉਣਾ ਨੀਗਾ ਨਾ।
ਨਹੀਂ, ਕਾਹਦੀ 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 ਹੜਤਾਲ ਕੀਤੀ ਹੋਈ ਹੈ?
ਹੜਤਾਲ ਪਤਾ ਉਹ ਮੇਰੇ ਖਿਆਲ ਕਹਿੰਦੇ ਆ, ਮੈਂ ਸੁਣਿਆ ਵੀ ਕਹਿੰਦੇ ਜੀ ਟਰੱਕਾਂ ਵਾਲਿਆਂ ਨੇ ਨਾ ਕਾਨੂੰਨ ਜਿਹਾ ਉਹਨਾਂ ਨੇ ਕਿ ਯੂ ਪੀ ਏ ਸਰਕਾਰ ਨੇ ਬਣਾ ਤਾ ਵਾ, ਜੇ ਕੋਈ ਐਕਸੀਡੈਂਟ ਹੋ ਜਾਵੇ, ਬੰਦਾ ਮਰ ਜਾਵੇ, ਉਹਦੇ ਮੇਰੇ ਖਿਆਲ ਪੰਜ ਸਾਲ ਦੀ ਸਜ਼ਾ ਅਤੇ ਵੀਹ ਲੱਖ ਰੁਪਈਆ ਜੁਰਮਾਨਾ ਡਰਾਈਵਰ ਨੂੰ ਪਾਉਣਾ ਉਹਨਾਂ ਨੇ, ਤਾਂ ਕਰਕੇ ਹੜਤਾਲ ਕੀਤੀ।
ਸੋ ਕਿਸ ਤਰ੍ਹਾਂ ਇਹ ਇਹ ਕਾਨੂੰਨ ਇਹ ਸਾਰਿਆਂ ਲਈ ਲਾਗੂ ਚਾਹੀਦਾ, ਕਿਸ ਤਰ੍ਹਾਂ ਇਕੱਲਾ ਉਹਨਾਂ ਲਈ ਚਾਹੀਦਾ?
ਹਾਂਜੀ।
ਸਾਰਿਆਂ ਲਈ ਚਾਹੀਦਾ ਕਿ ਉਹਨਾਂ ਲਈ ਚਾਹੀਦਾ, ਡਰਾਈਵਰਾਂ ਲਈ?
ਨਹੀਂ, ਕਾਨੂੰਨ ਤਾਂ ਸਾਰਿਆਂ ਵਾਸਤੇ ਚਾਹੀਦਾ ਫਿਰ ਵੀ ਜਦੋਂ ਜਿੰਨਾ ਹੋਣਾ ਚਾਹੀਦਾ ਨਾ ਡਰਾਈਵਰ ਇਕੱਲੇ ਨੂੰ।
ਡਰਾਈਵਰਾਂ ਨੇ ਡਰਾਈਵਰਾਂ ਨੇ ਰੋਟੀ ਕਮਾ ਕੇ ਦੇਣੀ, ਡਰਾਈਵਰ ਕਿਸੇ ਮਾਂ ਦੇ ਪੁੱਤ ਨਹੀਂ ਕਿ ਬਾਕੀ ਪੁੱਤ ਵਾ।
ਸਾਰਿਆਂ ਵਾਸਤੇ ਚਾਹੀਦਾ ਜੀ, ਇਹ ਨਹੀਂ ਕਾਨੂੰਨ ਸਾਰਿਆਂ ਵਾਸਤੇ ਇੱਕੋ ਹੋਣਾ ਚਾਹੀਦਾ ਵਾ। ਵੈਸੇ ਇੰਨਾ ਵੈਸੇ ਬਹੁਤ ਜ਼ਿਆਦਾ ਹੀ ਆ।
ਦੋਸਤੋ, ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਲੋਕਾਂ ਦੇ ਵਿੱਚ ਪੂਰੀ ਹਫੜਾ ਦਫੜੀ ਮਚੀ ਹੋਈ ਆ ਕਿ ਜੇ ਸ਼ਾਇਦ ਤੇਲ ਲੱਭਣਾ ਨਹੀਂ। ਇਹ ਤਾਂ ਇਹ ਮੈਂ ਇਹੀ ਅਪੀਲ ਕਰਾਂ ਕਿ ਆਪਣੇ ਮਜੇ ਮਜੇ ਜਿੰਨੀ ਕੁ ਲੋੜ ਆ ਉਹਨਾਂ ਕੁ ਤੇਲ ਜਿਹੜਾ ਕਿ ਪਵਾਇਆ ਜਾਣ। ਸਾਡੇ ਨਾਲ ਮੈਡਮ ਵੀ ਮੌਜੂਦ ਨੇ। ਮੈਡਮ, ਕੀ ਗੱਲ ਹੋਈ, ਸਕੂਟਰੀ 'ਚ ਤੇਲ ਖਤਮ ਹੋ ਗਿਆ?
ਸਰ ਕਹਿੰਦੇ ਕਿ ਪੈਟਰੋਲ ਖਤਮ ਹੈ, ਛੇ ਦਿਨ ਦੀ ਸਟਰਾਈਕ ਹੈ। ਹਾਂਜੀ, ਆਪਣਾ ਆਪਣਾ ਤੇਲ ਮਤਲਬ ਪਗਵਾ ਲਓ। ਅਤੇ ਹੁਣ ਇੱਥੇ ਆ ਕੇ ਪੈਟਰੋਲ ਪੰਪਾਂ ਦੇ ਹਾਲ ਦੇਖ ਲਓ ਕੀ ਹੋਏ ਪਏ ਆ।
ਇਹਨੂੰ ਕਿਸ ਤਰ੍ਹਾਂ ਦਾ ਮੰਨਦੇ ਹੋ ਤੁਸੀਂ ਕਿ ਸਰਕਾਰ ਨੇ ਜਿਹੜਾ ਇਹ ਅਸੂਲ ਇਹ ਜਿਹੜਾ ਕਿ ਇੱਕ ਨਵੀਂ ਨੋਟੀਫਿਕੇਸ਼ਨ ਜਾਰੀ ਕੀਤੀ ਮੋਦੀ ਸਰਕਾਰ ਨੇ, ਉਹਨੂੰ ਕਿਸ ਤਰ੍ਹਾਂ ਦਾ ਮੰਨਦੇ ਹੋ?
ਸਰ ਪਰ ਵੈਸੇ ਗਲਤ ਕੰਮ ਹੈ, ਐਜ਼ ਦਾ ਪੁਆਇੰਟ ਇਹਨਾਂ ਨੇ ਉਸ ਟਾਈਮ ਦੱਸਿਆ, ਇਹਨਾਂ ਨੂੰ ਦੱਸਣਾ ਨਹੀਂ ਸੀ ਚਾਹੀਦਾ, ਜ਼ਿਆਦਾ ਪਹਿਲਾਂ ਅਨਾਊਂਸ ਕਰਦੇ। ਹੁਣ ਇਹ ਪਰੇਸ਼ਾਨੀ ਤਾਂ ਪਬਲਿਕ ਨੂੰ ਹੀ ਹੈ ਨਾ, ਹੋਰ ਤਾਂ ਕਿਸੇ ਨੂੰ ਵੀ ਹੈ ਨਹੀਂ। ਇਹ ਸਰਕਾਰ
ਹੁਣ ਫਿਰ ਤੁਸੀਂ ਕਿਸ ਤਰ੍ਹਾਂ ਆਪਣਾ ਘਰ ਦਾ ਜਿਹੜਾ ਗੁਜ਼ਾਰਾ ਵਾ ਕਿਸ ਤਰ੍ਹਾਂ ਕਰੋਗੇ?
ਹੁਣ ਸਰ ਮੈਂ ਕੀ ਕਰ ਸਕਦੀ, ਮੈਨੂੰ ਕੋਈ ਸਮਝ ਨਹੀਂ ਆਉਂਦਾ ਪਿਆ।
ਸਕੂਟਰੀ 'ਚ ਤੇਲ ਹੈਗਾ ਕਿ ਨਹੀਂ?
ਨਹੀਂ, ਬਿਲਕੁਲ ਨਹੀਂ, ਬਸ ਇੱਥੇ ਜਾਣ ਜੋਗਾ ਹੀ ਹੈ।
ਜਾਣ ਦੇਖੋ, ਮੈਡਮ ਵਿਚਾਰੇ ਪਰੇਸ਼ਾਨ ਨੇ ਕਿਸ ਤਰ੍ਹਾਂ ਜਿਹੜੇ ਕਿ ਤੁਰ ਕੇ ਆਏ ਹੋਏ ਨੇ। ਸਾਡੇ ਨਾਲ ਹੋਰ ਵੀ ਜਿਹੜੇ ਕਿ ਮੌਜੂਦ ਨੇ। ਸਰ, ਕੀ ਕਹਿਣਾ ਚਾਹੋਗੇ ਕਿਸ ਤਰ੍ਹਾਂ ਦਾ?
ਇਹ ਤਾਂ ਪਹਿਲਾਂ ਇਹਨਾਂ ਨੂੰ ਸਾਰੇ ਸਟ੍ਰਾਈਕ ਬਾਰੇ ਦੱਸਣਾ ਚਾਹੀਦਾ ਸੀਗਾ ਵੀ ਤੇਲ ਦਾ ਸਟੋਕ ਹੈ ਨਹੀਂ ਜਾਂ ਕਿਸ ਤਰ੍ਹਾਂ, ਸਾਰੇ ਲੋਕ ਪਰੇਸ਼ਾਨ ਹੋ ਰਹੇ ਹੈ। ਜੇ ਅਵੇਲੇਬਲ ਹੈ ਵੀ ਥੋੜ੍ਹਾ ਬਹੁਤਾ ਦੇਣਾ ਚਾਹੀਦਾ ਹਰ ਇੱਕ ਨੂੰ। ਇਹ ਨਹੀਂ ਵੀ ਕੈਨੀਆਂ ਭਰ ਭਰ ਸਾਰੇ ਘਰੋਂ ਘਰੋਂ ਲੈ ਕੇ ਜਾਣ। ਹਰ ਇੱਕ ਦਾ ਯਾਨੀ ਕਿ ਫਰਜ਼ ਬਣਦਾ ਵੀ ਸਾਰੇ ਕਨਵੇਂਸ ਸਾਰੀਆਂ ਹੈਗੀਆਂ ਵਾ, ਥੋੜ੍ਹਾ ਬਹੁਤਾ ਜਿੰਨਾ ਵੀ ਮਾੜਾ ਮੋਟਾ ਆਉਂਦਾ ਅਤੇ।
ਸੋ ਆਹ ਦੇਖੋ ਪਾਪਾ ਜੀ ਵਿਚਾਰੇ ਜਿਹੜੇ ਕਿ ਉਹ ਇਹ ਸਰੋਂ ਦੇ ਤੇਲ ਵਾਲੀ ਬੋਤਲ ਚੱਕ ਲਏ। ਇਹ 'ਚ ਕੀ ਪਾਉਣ ਆਏ ਜੀ?
पेट्रोल पवाने हो।
कौन सा काम करते हो?
काम बिल्डिंग का काम करते हैं।
ਤੇ पेट्रोल आपको क्या करेगा बिल्डिंग का काम करते
वहाँ अपना गाड़ी दूरत जाने पड़ता है, दूरत जाने पड़ता है।
हाँ, ਅੱਛਾ। ਸੋ ਦੋਸਤੋ, ਜੇ ਲਗਾਤਾਰ ਅਸੀਂ ਤੁਹਾਨੂੰ ਤਸਵੀਰਾਂ ਦਿਖਾਣਾ ਚਾਹੁੰਦਾ ਜਿਹੜੇ ਕਿ ਉਹ ਪੰਪ ਦੇ ਜਿਹੜੇ ਮਾਲਕ ਵੀ ਜੁੜ ਚੁੱਕੇ ਨੇ, ਨੂਤਨ ਜੀ, ਔਰ ਇਹਨਾਂ ਨਾਲ ਵੀ ਅਸੀਂ ਗੱਲਬਾਤ ਕਰਨੀ ਚਾਹਾਂਗੇ। ਇਹ ਨੂਤਨ ਜੀ, ਕੀ ਕਹਿਣਾ ਚਾਹੋਗੇ ਪੂਰੇ ਪੰਜਾਬ ਦੇ ਵਿੱਚ ਜਿਹੜੀ ਕਿ ਪੈਟਰੋਲਾਂ ਦੀ ਜਿਹੜੀ ਕਿ ਸਟ੍ਰਾਈਕ ਹੋ ਚੁੱਕੀ ਆ, ਅੱਜ ਦੇਖਿਆ ਕਿ ਸਾਰੇ ਪੰਪਾਂ ਦੇ ਵਿੱਚ ਲੋਕਾਂ 'ਚ ਹਫੜਾ ਦਫੜੀ ਪੂਰੀ ਮੱਚ ਚੁੱਕੀ ਆ, ਕੀ ਕਾਰਨ ਹੈਗਾ?
ਸਰ, ਟਰਾਂਸਪੋਰਟਰਾਂ ਦੀ ਹੜਤਾਲ ਹੀ ਮੇਨ ਕਾਰਨ ਹੈਗਾ ਜੀ, ਜਿਹਦੇ ਕਰਕੇ ਸਾਨੂੰ ਤਿੰਨ ਦਿਨਾਂ ਤੋਂ ਸਪਲਾਈ ਨਹੀਂ ਆ ਰਹੀ ਤੇ ਜਿੰਨਾ ਤੇਲ ਸੀਗਾ ਅਸੀਂ ਵੇਚ ਚੁੱਕੇ ਹਾਂ ਆਲਰੇਡੀ।
ਇੱਥੇ ਦੇਖਿਆ ਜਾਵੇ ਕਿ ਜਿਹੜੇ ਕਿ ਇਹ ਕੁਛ ਕੁਛ ਜਿਹੜੇ ਜਿਹੜੇ ਕੁਛ ਇੱਥੇ ਦੇ ਜਿਹੜੇ ਕਿ ਲੋਕ ਨੇ ਉਹ ਕਹਿੰਦੇ ਕਿ ਜਿਹਨਾਂ ਦੇ ਤੇਲ ਲੱਗਾ ਹੁੰਦਾ ਕਿ ਸਿਫਾਰਸ਼ੀ ਤੇਲ ਸਾਰੇ ਪੰਪਾਂ 'ਤੇ ਜ਼ਿਆਦਾ ਮਿਲਦਾ ਵਾ, ਕੀ ਇੱਦਾਂ?
ਨਹੀਂ, ਆਪਣੇ ਇੱਥੇ ਕੋਈ ਸੀਨ ਨਹੀਂ ਸਰ ਸਿਫਾਰਸ਼ੀ ਵਾਲਾ।
ਜਿੱਦਾਂ ਜਿੱਦਾਂ ਲੋਕੀ ਆ ਰਹੇ, ਤੇਲ ਪਵਾ ਰਹੇ, ਜਿੰਨਾ ਕਹੋਗੇ ਉਨਾ ਮਿਲ ਰਿਹਾ ਸੀਗਾ ਤੇਲ, ਜੋ ਤੱਕ ਅਵੇਲੇਬਿਲਟੀ ਸੀ।
ਜਿਹੜੇ ਮੋਦੀ ਸਰ ਮੋਦੀ ਸਰਕਾਰ ਨੇ ਜਿਹੜਾ ਕਿ ਕਾਨੂੰਨ ਕੀਤਾ ਇੱਕ ਟਰਾਂਸਪੋਰਟ ਵਾਲੇ, ਉਹ ਸਹੀ ਕੀਤਾ ਕਿ ਕਿਸ ਤਰ੍ਹਾਂ?
ਉਹ ਵਾਪਸ ਲੈਣਾ ਚਾਹੀਦਾ ਸਰ, ਡਰਾਈਵਰ ਵਾਸਤੇ ਬਹੁਤ ਜ਼ਿਆਦਾ ਹੋ ਜਾਂਦਾ ਕਿ ਪੰਜ ਸਾਲ ਦੀ ਜਾਂ ਸੱਤ ਲੱਖ ਜਾਂ ਦਸ ਲੱਖ ਜੋ ਵੀ ਕਾਨੂੰਨ ਹੈਗਾ ਵਾ, ਉਹ ਜ਼ਿਆਦਾ ਵਾ ਸਰ, ਬਹੁਤ ਜ਼ਿਆਦਾ।
ਇਹ ਕਿੰਨਾ ਚਿਰ ਸਟ੍ਰਾਈਕ ਚੱਲੇਗੀ?
ਸਰ ਸਟ੍ਰਾਈਕ ਰੱਬ ਜਾਣੇ ਸਰ, ਸਰਕਾਰ ਵਾਪਸ ਲੈ ਲਵੇ ਕਾਨੂੰਨ ਤੇ ਮੇਬੀ ਸ਼ਾਇਦ ਹੀ ਅੱਜ ਹੀ ਖੁੱਲ੍ਹ ਜਾਵੇ।
ਤੁਸੀਂ ਸ਼ੌਕ ਸ਼ਹਿਰ ਦੇ ਇੱਕ ਬਹੁਤ ਰਈਸ ਸਾਹਮਣੇ, ਅਗਰ ਤੁਹਾਡੀ ਸਕੂਟਰੀ ਤੇਲ ਨਾ ਹੋਇਆ ਤੇ ਤੁਸੀਂ ਇਲੈਕਟ੍ਰਿਕ ਵਹੀਕਲ ਯੂਜ਼ ਕਰੋਗੇ ਕਿਸ ਤਰ੍ਹਾਂ, ਕਿ ਸਾਈਕਲ ਤੇ ਜਾਓਗੇ?
ਨਹੀਂ, ਪੈਦਲ ਹੀ ਚੱਲਣਾ ਪਏਗਾ ਸਰ, ਬੈਟਰ ਹੈ।
ਪੈਦਲ ਨਾਲ ਤਾਂ ਲ- ਲੱਤਾਂ ਹੀ ਰਹਿ ਜਾਊਗੀਆਂ।
ਕੋਈ ਹੱਲ ਨਹੀਂ ਸਰ, ਫਿਲਹਾਲ ਇੱਦਾਂ ਹੀ ਚਲਾਉਣਾ ਪਏਗਾ।
ਸੋ ਇਹਨਾਂ ਨੇ ਦੋਸਤੋ ਬਹੁਤ ਵਧੀਆ ਸਵਾਲ ਕੀਤਾ ਸਾਡੇ ਕਿ ਜਿਹੜੇ ਕਿ ਇੱਥੇ ਪੈਟਰੋਲ ਪੰਪ ਦੇ ਅ, ਮਾਲਕ ਨੇ ਨੂਤਨ ਨਗਰ ਵਾਲੇ, ਉਹਨਾਂ ਕਹਿੰਦੇ ਸੈਂਟਰ ਸਰਕਾਰ ਨੂੰ ਜਿਹੜੇ ਕਿ ਕਾਨੂੰਨ ਅ, ਵਾਪਸ ਲੈਣੇ ਚਾਹੀਦੇ ਜਾਂ ਤੇ ਸਾਰਿਆਂ ਲਈ ਇੱਕੋ ਰੱਖਣੇ ਚਾਹੀਦੇ। ਇੱਕ ਸਰਕਾਰ ਨੇ ਜਿਹੜੇ ਕਿ ਅਮ, ਇੱਕ ਨਵਾਂ ਨਵੇਂ ਸਾਲ 'ਚ ਨਵਾਂ ਤੋਹਫਾ ਮਿਲਿਆ, ਹਾਲੇ ਦੂਸਰਾ ਹੀ ਦਿਨ ਹੈਗਾ ਕਿ ਜਿਹੜੇ ਕਿ ਟਰੱਕ ਡਰਾਈਵਰਾਂ ਲਈ ਇੱਕ ਨਵਾਂ ਤੋਹਫਾ ਸੀਗਾ ਕਿ ਦਸ ਸਾਲ ਦੀ ਸਜ਼ਾ ਅਗਰ ਕੋਈ ਗੱਡੀ ਮਾਰ ਕੇ ਭੱਜ ਜਾਂਦਾ, ਕੋਈ ਮਰ ਜਾਂਦਾ, ਨਹੀਂ ਤਾਂ ਸੱਤ ਸਾਲ ਦੀ ਉਹਨੂੰ ਇੱਕ ਹਜ਼ਾਰ ਇਹ- ਇਹ ਜੁਰਮਾਨਾ ਹੋਏਗਾ। ਇਹ ਤੁਹਾਨੂੰ ਆਉਣ ਵਾਲਾ ਸਮਾਂ ਹੀ ਦੱਸੇਗਾ। ਪੂਰੇ ਪੰਜਾਬ ਦੇ ਵਿੱਚ ਕਪੂਰਥਲਾ ਦੇ ਵਿੱਚ ਕਿ ਸਾਰੇ ਪੰਜਾਬ ਵਿੱਚ ਹੀ ਪੈਟਰੋਲ ਡੀਜ਼ਲ ਖਤਮ ਹੋ ਚੁੱਕਿਆ, ਲੋਕ ਬਹੁਤ ਪਰੇਸ਼ਾਨੀ ਦਾ ਸਾਹਮਣਾ ਮੌਜੂਦ ਇਹ, ਮ- ਮ- ਕਰਦੇ ਪਏ ਨੇ, ਮਹਿਸੂਸ ਕਰ ਰਹੇ ਨੇ। ਅਸ- ਇਹ ਕੈਮਰਾਮੈਨ ਰੂਬੀ ਧਾਮੀ ਦੇ ਨਾਲ ਸੁਨੀਲ ਗੋਗਨਾ, ਸਕਾਈ ਨਿਊਜ਼ ਪੰਜਾਬ, ਕਪੂਰਥਲਾ।